ਵਾਹਿਗੁਰੂ ਜੀ ਕਾ ਖਾਲਸਾ, waheguru Ji ਕੀ ਫਤਿਹ। ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਦੇ ਵਿੱਚ ਸਵਾਗਤ ਹੈ ਜੀ। ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ, ਜੇਕਰ ਤੁਸੀਂ ਇਸ ਜੁਗਤੀ ਦੇ ਨਾਲ ਗੁਰਬਾਣੀ ਦਾ ਜਾਪ ਕਰਦੇ ਹੋ ਤਾਂ ਤੁਹਾਡੇ ਉੱਤੇ ਬਹੁਤ ਛੇਤੀ ਸੱਚੇ ਪਾਤਸ਼ਾਹ ਜੀ, ਸੱਚੇ ਸਤਿਗੁਰੂ ਜੀ ਮਿਹਰਬਾਨ ਹੋਣਗੇ। ਉਹ ਕਿਹੜੀ ਜੁਗਤੀ ਹੈ, ਕਿਸ ਤਰੀਕੇ ਦੇ ਨਾਲ ਆਪਾਂ ਪਾਠ ਕਰਨਾ ਹੈ, ਇਹ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦੱਸਾਂਗੇ। ਉਸ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲੈਣਾ ਜੀ ਤੇ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਜ਼ਰੂਰ ਸੁਣਨਾ ਜੀ। ਹੁਣ ਆਪਾਂ ਸਾਂਝ ਪਾਉਂਦੇ ਹਾਂ ਵੀ ਕਿਸ ਵਿਧੀ ਦੇ ਨਾਲ ਆਪਾਂ ਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਜੇਕਰ ਤੁਸੀਂ ਅਜੇ ਬਾਣੀ ਨਹੀਂ ਪੜ੍ਹਨ ਲੱਗੇ, ਅੰਮ੍ਰਿਤ ਵੇਲਾ ਨਹੀਂ ਸਾਂਭਣ ਲੱਗੇ, ਜੇ ਤੁਹਾਡਾ ਮਨ ਕਰਦਾ ਹੈ ਵੀ ਬਾਣੀ ਨਾਲ ਜੁੜਾਂ ਪਰ ਅੰਮ੍ਰਿਤ ਵੇਲੇ ਹਜੇ ਉੱਠਿਆ ਨਹੀਂ ਜਾਂਦਾ, ਤਾਂ ਤੁਸੀਂ ਇਸ ਤਰੀਕੇ ਦੇ ਨਾਲ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ ਵੀ ਤੁਸੀਂ ਉੱਠਦੇ ਹੋ ਆਪਣੇ ਕੰਮਾਂ ਕਾਰਾਂ ਲਈ ਤਾਂ ਤੁਸੀਂ ਉੱਠਦੇ ਹੀ ਹੋ ਅੰਮ੍ਰਿਤ ਵੇਲੇ। ਜਦੋਂ ਵੀ ਤੁਸੀਂ ਉੱਠਦੇ ਹੋ ਤਾਂ ਉਹ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ, ਮੂਲ ਮੰਤਰ ਦਾ ਜਾਪ ਉੱਠਣ ਸਾਰ ਪੜ੍ਹਨਾ ਸ਼ੁਰੂ ਕਰ ਦਿਓ। ਜਦੋਂ ਤੁਸੀਂ ਫਰੈਸ਼ ਹੋ ਕੇ ਆਉਂਦੇ ਆ, ਕੁਰਲੀ ਕਰਦੇ ਆ, ਤਾਂ ਉਦੋਂ ਵੀ ਤੁਸੀਂ ਵਾਹਿਗੁਰੂ ਗੁਰੂ ਮੰਤਰ ਦਾ ਤੇ ਮਨ ਦੇ ਵਿੱਚ ਜਪ ਚੱਲਦਾ ਹੀ ਰਵੇ, ਵਾਹਿਗੁਰੂ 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 ਚੱਲਦਾ ਹੀ ਰਵੇ, ਚਾਹੇ ਮੂਲ ਮੰਤਰ ਦਾ ਪਾਠ ਤੁਸੀਂ ਕਰਦੇ ਰਹੋ। ਜਿਵੇਂ ਕਿ ਤੁਸੀਂ ਚਾਹ ਬਣਾਉਂਦੇ ਹੋ ਜਾਂ ਤੁਸੀਂ ਧਾਰ ਕੱਢਦੇ ਹੋ ਜਾਂ ਤੁਸੀਂ ਆਟਾ ਗੁੰਨਦੇ ਹੋ ਜਾਂ ਤੁਸੀਂ ਭਾਂਡੇ ਮਾਂਜਦੇ ਹੋ ਜਾਂ ਕੱਪੜੇ ਧੋਂਦੇ ਹੋ ਜਾਂ ਝਾੜੂ ਕੱਢਦੇ ਹੋ। ਖਾਸ ਕਰਕੇ ਜਦੋਂ ਆਪਾਂ ਝਾੜੂ ਕੱਢਦੇ ਹਾਂ ਨਾ, ਇਸ ਸਾਰੀਆਂ ਭੈਣਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਜਦੋਂ ਆਪਾਂ ਇੱਕ ਤਾਂ ਝਾੜੂ ਕੱਢਦੇ ਹਾਂ ਅੰਦਰਾਂ ਦੇ ਵਿੱਚ ਜਾਂ ਬਾਹਰ, ਅਤੇ ਜਦੋਂ ਆਪਾਂ ਸਬਜ਼ੀ ਬਣਾਉਂਦੇ ਹਾਂ ਅਤੇ ਖਾਣਾ ਬਣਾਉਂਦੇ ਹਾਂ, ਉਸ ਵੇਲੇ ਖਾਸ ਕਰਕੇ ਆਪਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਆਪਾਂ ਮੂਲ ਮੰਤਰ ਦਾ ਜਾਪ ਜਾਂ ਫਿਰ ਵਾਹਿਗੁਰੂ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਆਪਣੇ ਮਨ ਦੇ ਵਿੱਚ ਕਰਦੇ ਰਹਿਣਾ ਚਾਹੀਦਾ, ਕਿਉਂਕਿ ਜਦੋਂ ਆਪਣੇ ਕਮਰਿਆਂ ਦੇ ਵਿੱਚ ਆਪਾਂ ਝਾੜੂ ਕੱਢਦੇ ਹਾਂ ਤਾਂ ਮੂਲ ਮੰਤਰ ਦਾ ਪਾਠ ਜਾਂ ਫਿਰ ਵਾਹਿਗੁਰੂ ਗੁਰੂ ਮੰਤਰ ਦਾ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰਦੇ ਰਹਿੰਦੇ, ਤਾਂ ਇਸ ਨਾਲ ਕੀ ਹੁੰਦਾ ਹੈ, ਨਾਲੇ ਤਾਂ ਆਪਣੇ ਕਮਰਿਆਂ ਦੇ ਵਿੱਚ ਸਾਰੇ ਕਮਰਿਆਂ ਦੇ ਵਿੱਚ ਮੂਲ ਮੰਤਰ ਦੀ ਜਾਪ ਦੀ ਵਾਈਬ੍ਰੇਸ਼ਨ ਹੋ ਜਾਂਦੀ ਹੈ। ਜਿੱਥੇ ਵੀ ਆਪਾਂ ਖੜ੍ਹਦੇ ਹਾਂ ਤਾਂ ਉੱਥੇ ਆਪਾਂ ਜਦੋਂ ਮੂਲ ਮੰਤਰ ਦਾ ਪਾਠ ਕਰਦੇ ਹਾਂ, ਸਮਝ ਲਓ ਵੀ ਆਪਣੇ ਘਰੇ ਗੁਰਬਾਣੀ ਦਾ ਵਾਸਾ ਹੋਣਾ ਸ਼ੁਰੂ ਹੋ ਗਿਆ ਹੈ। ਖਾਸ ਕਰਕੇ ਜਦੋਂ ਆਟਾ ਗੁੰਨਦੇ ਹਾਂ ਤਾਂ ਰੋਟੀ ਬਣਾਉਂਦੇ ਹਾਂ ਤਾਂ ਉਦੋਂ ਵੀ ਪੜ੍ਹਿਆ ਕਰੋ। ਜਿੱਦਾਂ ਜਿਹੋ ਜਿਹੀ ਭਾਵਨਾ ਨਾਲ ਆਪਾਂ ਖਾਣਾ ਬਣਾਉਂਦੇ ਹਾਂ ਨਾ, ਪਰਿਵਾਰ ਦੇ ਵਿੱਚ ਐਟੋਮੈਟਿਕ ਉਹੋ ਜਿਹੀ ਭਾਵਨਾ ਬਣਨੀ ਸ਼ੁਰੂ ਹੋ ਜਾਂਦੀ ਹੈ। ਘਰ ਦੇ ਵਿੱਚ ਉਹੀ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਜਿਸ ਭਾਵਨਾ ਨਾਲ ਆਪਾਂ ਆਟਾ ਗੁੰਨਦੇ ਹਾਂ, ਰੋਟੀ ਬਣਾਉਂਦੇ ਹਾਂ। ਜੇਕਰ ਤੁਸੀਂ ਉਸ ਪਰਮਾਤਮਾ ਨੂੰ, ਸੱਚੇ ਸਤਿਗੁਰ ਨੂੰ ਯਾਦ ਕਰੋਗੇ ਤਾਂ ਖਾਣਾ ਖਾਣ ਤੋਂ ਬਾਅਦ ਉਹਨਾਂ ਦੇ ਅੰਦਰ ਕਦੇ ਵੀ ਨੈਗੇਟਿਵ ਥੋਟ ਨਹੀਂ ਆਉਣਗੇ, ਨੈਗੇਟਿਵ ਵਿਚਾਰ ਨਹੀਂ ਆਉਣਗੇ, ਸਾਰਾ ਦਿਨ ਤੁਹਾਡਾ ਸ਼ਾਂਤੀਪੂਰਵਕ ਲੰਘੇਗਾ।
ਸਭ ਤੋਂ ਵੱਡੀ ਮੇਨ ਚੀਜ਼ ਹੈ ਘਰ ਦੇ ਵਿੱਚ ਸ਼ਾਂਤੀ ਹੋਣੀ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਘਰਾਂ ਦੇ ਵਿੱਚ ਸ਼ਾਂਤੀ ਨਹੀਂ ਹੈ। ਸਭ ਤੋਂ ਵੱਡਾ ਦੁੱਖ ਤਾਂ ਅਸ਼ਾਂਤੀ ਦਾ ਹੈ। ਜਿੱਥੇ ਅਸ਼ਾਂਤੀ ਹੁੰਦੀ ਹੈ, ਫਿਰ ਉੱਥੇ ਨਾ ਤਾਂ ਬਰਕਤ ਵਾਸ ਕਰਦੀ ਹੈ, ਨਾ ਮਾਂ ਲਕਸ਼ਮੀ ਉੱਥੇ ਵਾਸ ਕਰਦੀ ਹੈ। ਉਸ ਘਰਾਂ ਦੇ ਵਿੱਚ ਹਮੇਸ਼ਾ ਥੁੜੋਂ ਹੀ ਬਣੀ ਰਹਿੰਦੀ ਹੈ ਅਤੇ ਨਾ ਹੀ ਉਸ ਘਰ ਦੇ ਬੱਚੇ ਕਦੇ ਤਰੱਕੀ ਕਰਦੇ ਹੈ। ਜਦੋਂ ਵੀ ਤੁਸੀਂ ਖਾਣਾ ਬਣਾਉਂਦੇ ਹੋ ਤਾਂ ਉਦੋਂ ਤੁਸੀਂ ਗੁਰੂ ਮੰਤਰ ਦਾ ਜਾਪ ਕਰਦੇ ਰਿਹਾ ਕਰੋ। ਨਾਲੇ ਤਾਂ ਤੁਹਾਡਾ ਜਿਹੜਾ ਮਨ ਹੈ ਉਹ ਗੁਰੂ ਸੱਚੇ ਪਾਤਸ਼ਾਹ ਜੀ ਨਾਲ ਜੁੜਨਾ ਸ਼ੁਰੂ ਹੋ ਜਾਊਗਾ, ਤੁਹਾਡੇ ਅੰਦਰ ਰਸ ਬਣਨਾ ਸ਼ੁਰੂ ਹੋ ਜਾਊਗਾ, ਤੁਹਾਨੂੰ ਆਨੰਦ ਆਉਣਾ ਸ਼ੁਰੂ ਹੋ ਜਾਊਗਾ ਅਤੇ ਫਿਰ ਤੁਹਾਡੇ ਉੱਤੇ ਇੱਕ ਐਸੀ ਕਿਰਪਾ ਬਣ ਜਾਊਗੀ ਸੱਚੇ ਸਤਿਗੁਰੂ ਦੀ ਵੀ ਤੁਸੀਂ ਅੰਮ੍ਰਿਤ ਵੇਲਾ ਵੀ ਸਾਂਭਣ ਲੱਗ ਜਾਓਗੇ। ਜੇਕਰ ਤੁਸੀਂ ਅਜੇ ਅੰਮ੍ਰਿਤ ਵੇਲਾ ਨਹੀਂ ਸਾਂਭ ਸਕਦੇ, ਕੰਮ ਕਾਰ ਕਰਕੇ 11 ਵਜੇ, 12 ਵਜੇ ਜਾਂ 1 ਵਜੇ ਤੁਸੀਂ ਫ੍ਰੀ ਹੁੰਦੇ ਹੋ, ਨਹਾ ਕੇ ਦੁਪਹਿਰ ਦੇ ਸਮੇਂ ਤੁਸੀਂ ਇਹ ਕਰਨਾ ਸ਼ੁਰੂ ਕਰ ਦਿਓ ਵੀ ਸੁਖਮਨੀ ਸਾਹਿਬ ਜੀ ਦੇ ਪਾਠ ਕਰਨੇ ਆਰੰਭ ਕਰ ਦਿਓ। ਸੁਖਮਨੀ ਸਾਹਿਬ ਜੀ ਦਾ ਪਾਠ ਹੈ, ਜੇ ਆਪਾਂ ਚਾਹੀਏ ਤਾਂ ਆਪਾਂ ਇੱਕ ਦਿਨ 'ਚ ਵੀ ਕਰ ਸਕਦੇ ਹਾਂ। 24 ਅਸ਼ਟਪਦੀਆਂ ਸੁਖਮਨੀ ਸਾਹਿਬ ਜੀ ਦੇ ਪਾਠ ਦੇ ਵਿੱਚ ਹੈ। ਜੇ ਆਪਾਂ ਚਾਹੀਏ ਤਾਂ ਦੋ ਦੋ ਅਸ਼ਟਪਦੀਆਂ ਵੀ ਆਪਾਂ ਇੱਕ ਵਾਰ ਕਰ ਸਕਦੇ ਹਾਂ। ਤੁਸੀਂ ਥੋੜ੍ਹੇ ਤੋਂ ਸ਼ੁਰੂ ਕਰੋ, ਦੋ ਦੋ ਅਸ਼ਟਪਦੀਆਂ ਤੋਂ ਆਪਣੀ ਆਰੰਭਤਾ ਕਰੋ। ਦਿਨ ਦੇ ਵਿੱਚ ਤੁਸੀਂ ਟਾਈਮ ਕੱਢੋ, ਦੋ ਅਸ਼ਟਪਦੀਆਂ 'ਤੇ ਮੰਨ ਕੇ ਚੱਲੋ, ਜੇ ਸਹਿਜ ਨਾਲ ਅਤੇ ਪਿਆਰ ਨਾਲ ਤੁਸੀਂ ਕਰੋਗੇ ਤੁਹਾਡੇ 7 ਚਾਹੇ 10 ਮਿੰਟ ਲੱਗਣਗੇ, ਕਿਉਂਕਿ ਜਿੰਨੀ ਵੀ ਗੁਰਬਾਣੀ ਹੈ ਨਾ, ਸਹਿਜ ਨਾਲ ਪੜ੍ਹਨੀ ਚਾਹੀਦੀ। ਜਦੋਂ ਆਪਾਂ ਸਹਿਜ ਨਾਲ ਅਤੇ ਪਿਆਰ ਨਾਲ ਪੜ੍ਹਦੇ ਹਾਂ, ਫਿਰ ਉਸਦੇ ਮਤਲਬ ਆਪਾਂ ਨੂੰ ਸਮਝ ਲੱਗਦੇ ਆ। ਜਦੋਂ ਆਪਣੇ ਸਹਿਜ ਨਾਲ ਪੜ੍ਹਦੇ ਹਾਂ ਨਾ, ਸਮਝ ਕੇ ਪੜ੍ਹਦੇ, ਫਿਰ ਆਪਣੇ ਦਿਮਾਗ ਦੇ ਜਿਹੜੇ ਕਪਾਟ ਹੁੰਦੇ ਆ ਨਾ, ਉਹ ਖੁੱਲ੍ਹਣੇ ਸ਼ੁਰੂ ਹੋ ਜਾਂਦੇ ਵੀ ਸੱਚੇ ਪਾਤਸ਼ਾਹ ਜੀ ਨੇ ਇੰਨਾ ਕੁਛ ਗੁਰਬਾਣੀ ਦੇ ਵਿੱਚ ਦੱਸਿਆ ਹੋਇਆ। ਜਦੋਂ ਆਪਾਂ ਦਵਾ ਦਵ ਪਾਠ ਕਰਦੇ ਹਾਂ, ਜਿੱਦਾਂ ਸਮਝ ਲਓ ਵੀ ਜਪਜੀ ਸਾਹਿਬ ਦਾ ਪਾਠ ਕਰਦੇ ਹਾਂ, ਸ਼ੁਰੂਆਤ ਜਿਵੇਂ ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਇਸ ਤਰੀਕੇ ਨਾਲ ਆਪਾਂ ਕਾਹਲ ਨਾਲ ਪਾਠ ਕਰਾਂਗੇ, ਆਪਾਂ ਨੂੰ ਜਮਾਂ ਵੀ ਸਮਝ ਨਹੀਂ ਆਉਣੀ ਵੀ ਸੱਚੇ ਪਾਤਸ਼ਾਹ ਜੀ ਕੀ ਕਹਿ ਰਹੇ ਨੇ। ਇਹੀ ਬਾਣੀ ਹੈ, ਜੇ ਆਪਾਂ ਸਹਿਜ ਨਾਲ ਪੜ੍ਹਾਂਗੇ, ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਵੀ ਇਹਦੇ ਵਿੱਚ ਫਿਰ ਆਪਾਂ ਨੂੰ ਸਮਝ ਵੀ ਆਉਂਦੀ ਵੀ ਆਦਿ ਪਹਿਲਾਂ ਵੀ ਸੱਚ ਸੀ ਸੱਚੇ ਪਾਤਸ਼ਾਹ ਜੀ, ਜੁਗਾਦਿ ਵੀ ਬਾਅਦ ਵਿੱਚ ਵੀ ਸੱਚ ਰਹਿਣਗੇ ਅਤੇ ਜੋ ਹੁਣ ਟਾਈਮ ਚੱਲ ਰਿਹਾ ਹੈ ਇਸ ਵਿੱਚ ਵੀ ਪਰਮਾਤਮਾ ਜੀ ਹੈ, ਸੱਚ ਹੈ। ਅਤੇ ਇਸ ਤਰੀਕੇ ਨਾਲ ਫਿਰ ਆਪਾਂ ਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ, ਮਤਲਬ ਵੀ ਇਸ ਦੇ ਵਿੱਚ ਕੀ ਲਿਖਿਆ ਹੋਇਆ ਹੈ, ਬਾਣੀ ਆਪਾਂ ਨੂੰ ਕੀ ਕਹਿੰਦੀ ਹੈ। ਆਪਣੇ ਆਪ ਹੀ ਆਪਣਾ ਦਿਮਾਗ ਇੰਨਾ ਕੰਮ ਕਰਨਾ ਸ਼ੁਰੂ ਹੋ ਜਾਂਦਾ ਹੈ।
ਗੁਰੂ ਮਹਾਰਾਜ ਜੀ ਦੀ ਕਿਰਪਾ ਬਣ ਜਾਂਦੀ ਹੈ ਕਿ ਆਪਾਂ ਨੂੰ ਗੁਰੂ ਜੀ ਦੇ ਲਿਖੇ ਹੋਏ ਸ਼ਬਦਾਂ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਜਦੋਂ ਆਪਾਂ ਨੂੰ ਗੁਰਬਾਣੀ ਦੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ, ਫਿਰ ਆਨੰਦ ਵੀ ਬਣਨਾ ਸ਼ੁਰੂ ਹੋ ਜਾਂਦਾ, ਫਿਰ ਰਸ ਵੀ ਆਉਣ ਲੱਗ ਜਾਂਦਾ ਹੈ ਅਤੇ ਫਿਰ ਆਪਣੇ ਅੰਦਰ ਵਾਹਿਗੁਰੂ ਵਾਹਿਗੁਰੂ ਦਾ ਗੁਰੂ ਮੰਤਰ ਦਾ ਜਾਪ ਚੱਲਣਾ ਸ਼ੁਰੂ ਹੋ ਜਾਂਦਾ ਹੈ। ਪਹਿਲਾਂ ਤੁਸੀਂ ਇਹ ਕਰਨਾ ਹੈ ਵੀ ਤੁਸੀਂ ਉੱਚੀ ਉੱਚੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਝਾੜੂ ਕੱਢਦੇ ਆ, ਰੋਟੀ ਬਣਾਉਂਦੇ ਆ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਇਸ ਤਰੀਕੇ ਦੇ ਨਾਲ ਕਰਨਾ ਹੈ। ਜਦੋਂ ਤੁਸੀਂ ਇਸ ਤਰੀਕੇ ਦੇ ਨਾਲ ਕਰੋਗੇ, ਮਹੀਨਾ ਚਾਹੇ 40 ਦਿਨ ਚਾਹੇ 2 ਮਹੀਨੇ, ਤੁਹਾਡੇ ਅੰਦਰ ਇੰਨਾ ਸਤਿਗੁਰ ਇੰਨਾ ਵੀ ਰਸ ਬਣ ਜਾਊਗਾ ਤੁਹਾਡੇ ਅੰਦਰ, ਤੁਸੀਂ ਕਿਤੇ ਵੀ ਬੈਠੇ ਹੋ, ਤੁਹਾਡੇ ਅੰਦਰ ਖੁਦ ਬਾ ਖੁਦ ਵਾਹਿਗੁਰੂ ਗੁਰੂ ਮੰਤਰ ਦਾ ਜਾਪ ਚੱਲਣਾ ਸ਼ੁਰੂ ਹੋ ਜਾਊਗਾ। ਤੁਹਾਡੇ ਅੰਦਰ ਤੁਹਾਨੂੰ ਰਸ ਆਉਣਾ ਸ਼ੁਰੂ ਹੋ ਜਾਊਗਾ, ਤੁਹਾਨੂੰ ਆਨੰਦ ਆਉਣਾ ਸ਼ੁਰੂ ਹੋ ਜਾਊਗਾ। ਤੁਸੀਂ ਕਿਸ ਵੀ ਅਵਸਥਾ ਦੇ ਵਿੱਚ ਹੋ, ਅਮੀਰੀ 'ਚ ਹੋ, ਗਰੀਬੀ 'ਚ ਹੋ, ਤੁਸੀਂ ਕਿਸ ਵੀ ਅਵਸਥਾ 'ਚ ਹੋ, ਤੁਸੀਂ ਸ਼ਾਂਤ ਤੁਹਾਡਾ ਮਨ ਰਹਿਣਾ ਸ਼ੁਰੂ ਹੋ ਜਾਊਗਾ। ਕਦੇ ਵੀ ਤੁਹਾਡੇ ਮਨ ਦੇ ਵਿੱਚ ਕੋਈ ਵਿਚਾਰ ਨਹੀਂ ਆਉਣਗੇ, ਕੋਈ ਥੋਟ ਨਹੀਂ ਆਉਣਗੇ, ਮਾੜੇ ਵਿਚਾਰ ਆਉਣੇ ਬੰਦ ਹੋ ਜਾਣਗੇ। ਜਦੋਂ ਆਪਣਾ ਮਨ ਸੱਚੇ ਸਤਿਗੁਰੂ ਜੀ ਨਾਲ ਜੁੜਨਾ ਸ਼ੁਰੂ ਹੋ ਜਾਂਦਾ ਹੈ, ਆਪਣੇ ਮਨ ਦੇ ਵਿੱਚ ਠਹਿਰਾਵ ਆਉਣਾ, ਸ਼ਾਂਤੀ, ਇਹ ਤਾਂ ਬਹੁਤ ਛੇਤੀ ਇਹਨਾਂ ਚੀਜ਼ਾਂ ਦੇ ਪ੍ਰਤੱਖ ਆਉਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਆਪਾਂ ਨੂੰ ਬਾਣੀ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ। ਆਪ ਵੀ ਬਾਣੀ ਨਾਲ ਜੁੜੋ, ਆਪਣੇ ਬੱਚਿਆਂ ਨੂੰ ਵੀ ਬਾਣੀ ਨਾਲ ਜੋੜੋ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਬੰਦੇ ਨੂੰ ਸ਼ਾਂਤੀ ਬਹੁਤ ਜ਼ਰੂਰੀ ਹੈ। ਇਹ ਨਹੀਂ ਕਿ ਜੇ ਆਪਣੇ ਕੋਲੇ ਪੈਸਾ ਹੋਊਗਾ ਫੇਰ ਹੀ ਸ਼ਾਂਤੀ ਹੋਊਗੀ। ਮੈਂ ਅਜਿਹੇ ਲੋਕ ਵੇਖੇ ਨੇ ਜਿਨ੍ਹਾਂ ਕੋਲੇ ਧਨ ਦੀ ਕਮੀ ਨਹੀਂ, ਪਰ ਉਹਨਾਂ ਨੂੰ ਵੀ ਸੁੱਖ ਪ੍ਰਾਪਤ ਨਹੀਂ ਹੁੰਦਾ। ਉਹ ਵੀ ਕਹਿੰਦੇ ਅਸੀਂ ਇਸ ਪਾਸਿਓਂ ਔਖੇ ਹਾਂ, ਅਸੀਂ ਇਸ ਪਾਸਿਓਂ ਔਖੇ ਹਾਂ। ਪਰ ਮੈਂ ਅਜਿਹੇ ਲੋਕ ਵੀ ਵੇਖੇ ਨੇ ਜਿਹੜੇ ਗੁਰਬਾਣੀ ਨਾਲ ਜੁੜੇ ਹੋਏ ਨੇ, ਉਹ ਸੰਤੁਸ਼ਟ ਨੇ, ਪਰਮਾਤਮਾ ਦਾ ਸ਼ੁਕਰਾਨਾ ਕਰਦੇ ਨੇ ਵੀ ਜੋ ਵੀ ਆਪ ਜੀ ਨੇ ਦਿੱਤਾ ਇਸ ਦੇ ਵਿੱਚ, ਇਸ ਦੀ ਰਜ਼ਾ ਦੇ ਵਿੱਚ ਉਹ ਖੁਸ਼ ਨੇ, ਉਹ ਤੰਦਰੁਸਤ ਨੇ ਅਤੇ ਉਹਨਾਂ ਦੇ ਜਿਹੜਾ ਚਿਹਰਿਆਂ 'ਤੇ ਨੂਰ ਹੈ ਨਾ, ਉਹ ਅਲੱਗ ਹੀ ਨਜ਼ਰ ਆਉਂਦਾ ਹੈ। ਜਿਸ ਵੀ ਅਵਸਥਾ 'ਤੇ ਹੁੰਦੇ ਉਹ ਖੁਸ਼। ਇਸ ਕਰਕੇ ਆਪਾਂ ਨੂੰ ਸਬਰ ਤਾਂ ਬਾਣੀ ਹੀ ਦਿੰਦੀ ਹੈ, ਮਨ ਨੂੰ ਸੰਤੋਖ ਤਾਂ ਬਾਣੀ ਹੀ ਦਿੰਦੀ ਹੈ, ਨਹੀਂ ਤਾਂ ਬੰਦਾ ਭੁੱਖਿਆਂ ਭੁੱਖ ਨਾ ਉਤਰੇ ਬੰਨਾ ਪੁਰੀਆਂ ਪਾਰ। ਇਹ ਸ਼ਬਦ ਸੱਚੇ ਪਾਤਸ਼ਾਹ ਜੀ ਨੇ, ਗੁਰੂ ਨਾਨਕ ਮਹਾਰਾਜ ਨੇ ਜਪਜੀ ਸਾਹਿਬ ਵਿੱਚ ਵੀ ਲਿਖਿਆ ਹੈ ਵੀ ਜਿੰਨਾ ਮਰਜ਼ੀ ਕਮਾਈ ਜਾਵੇ, ਭੁੱਖਿਆਂ ਭੁੱਖ ਨਾ ਉਤਰਦੀ। ਜੇ ਆਪਾਂ ਕਰੋੜਪਤੀ ਹੋ ਗਏ ਤਾਂ ਆਪਾਂ ਨੂੰ ਅਰਬਪਤੀ ਦੀ ਲਾਲਸਾ ਹੋ ਜਾਊਗੀ। ਜੇ ਆਪਾਂ ਆਪਣੇ ਦੇਸ਼ ਦੇ ਵਿੱਚ ਸਾਰਾ ਕੁਛ ਬਣਾ ਲਿਆ, ਫਿਰ ਆਪਾਂ ਨੂੰ ਦੂਸਰੀਆਂ ਕੰਟਰੀਆਂ ਦੇ ਵਿੱਚ ਹੁੰਦਾ ਵੀ ਆਪਾਂ ਹੁਣ ਦੂਸਰੀਆਂ ਕੰਟਰੀਆਂ ਦੇ ਵਿੱਚ ਆਪਾਂ ਆਪਣਾ ਕੋਈ ਥਾਂ ਲੈ ਲਈਏ, ਜਗ੍ਹਾ ਲੈ ਲਈਏ, ਕਾਰੋਬਾਰ ਸੈੱਟ ਕਰ ਲਈਏ, ਫਿਰ ਅਰਬ ਫਿਰ ਖਰਬ। ਵੀ ਐਸੇ ਤਾਂ ਹੀ ਤਾਂ ਪਰਮਾਤਮਾ ਜੀ ਨੇ ਬਾਣੀ 'ਚ ਕਿਹਾ ਵੀ ਭੁੱਖਿਆਂ ਭੁੱਖ ਨਾ ਉਤਰੇ ਬੰਨਾ ਪੁਰੀਆਂ ਪਾਰ, ਸਹਿਣ ਸਿਆਣਪਾਂ ਲੱਖ ਹੋਣ ਤੇ ਇੱਕ ਨਾ ਚੱਲੇ ਨਾਲ। ਵੀ ਕਦੇ ਵੀ ਗੁਰਬਾਣੀ ਨੂੰ, ਗੁਰੂ ਨੂੰ ਸਹਿਣ ਆਪਾਂ ਆਪਣੀ ਚਲਾਕੀ ਨਾਲ ਨਹੀਂ ਜਿੱਤ ਸਕਦੇ। ਸਿਰਫ ਆਪਾਂ ਗੁਰਬਾਣੀ ਨਾਲ, ਵਾਹਿਗੁਰੂ ਗੁਰੂ ਮੰਤਰ ਨਾਲ ਹੀ ਸੱਚੇ ਪਾਤਸ਼ਾਹ ਜੀ ਨੂੰ ਜਿੱਤ ਸਕਦੇ ਹਾਂ। ਬਸ ਜਿਨ੍ਹਾਂ ਨੇ ਭਗਤੀ ਕੀਤੀ ਹੈ, ਦੇਖੋ ਜੀ, ਉਹ ਤਾਂ ਇੱਕ ਜਨਮ ਕੀ, ਉਹ ਤਾਂ ਹੁਣ ਅਮਰ ਹੀ ਹੋ ਗਏ ਨੇ। ਜਿੰਨੇ ਵੀ ਭਗਤ ਹੋਏ ਨੇ, ਉਹਨਾਂ ਦੇ ਰਹਿੰਦੀ ਦੁਨੀਆ ਤੱਕ ਨਾਮ ਰਹਿੰਦਾ ਹੈ। ਸਿਰਫ ਉਹਨਾਂ ਨੇ ਭਗਤੀ ਪ੍ਰਾਪਤ ਕਰਕੇ, ਸਿਮਰਨ ਦਾ ਨਾਮ ਜਪ ਕੇ ਹੀ, ਜਿਸ ਤਰੀਕੇ ਨਾਲ ਪ੍ਰਹਲਾਦ ਭਗਤ ਨੇ ਆਪਣੇ ਆਪ ਨੂੰ, ਪ੍ਰਹਲਾਦ ਭਗਤ ਜਿਸ ਤਰ੍ਹਾਂ ਗੁਰਬਾਣੀ ਨਾਲ ਜੁੜਿਆ ਹੋਇਆ ਸੀ, ਸੱਚੇ ਪਾਤਸ਼ਾਹ ਜੀ ਨਾਲ ਜੁੜਿਆ ਹੋਇਆ ਸੀ, ਉਹਨੂੰ ਅੱਗ ਦੇ ਵਿੱਚ ਹੋਲਿਕਾ ਉਸ ਨੂੰ ਮਚਾ ਨਹੀਂ ਸਕੀ। ਇਸ ਕਰਕੇ ਬਾਣੀ ਨਾਲ ਜੁੜੋ, ਬਾਣੀ ਪੜ੍ਹੋ, ਬਾਣੀ ਹੀ ਸਭ ਕੁਛ ਹੈ। ਬਾਣੀ ਹੀ ਸੰਤੋਖ ਦਿੰਦੀ ਹੈ ਮਨ ਨੂੰ ਅਤੇ ਬਾਣੀ ਨਾਲ ਹੀ ਘਰ ਵਿੱਚ ਬਰਕਤ ਆਉਂਦੀ ਹੈ। ਜੇਕਰ ਤੁਹਾਡੇ ਘਰ ਦੇ ਵਿੱਚ ਬਰਕਤ ਨਹੀਂ ਤਾਂ ਤੁਸੀਂ ਬਾਣੀ ਪੜ੍ਹਨੀ ਸ਼ੁਰੂ ਕਰ ਦਿਓ। ਜਿਹੜਾ ਵੀ ਕੰਮ ਕਰਦੇ ਹੋ ਤਾਂ ਤੁਸੀਂ ਗੁਰੂ ਮੰਤਰ ਨਾਲ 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 ਗੁਰੂ ਮੰਤਰ ਦਾ ਜਾਪ ਕਰੋ ਅਤੇ ਉਹ ਕੰਮ ਕਰੋ, ਫਿਰ ਦੇਖਿਓ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਤੁਹਾਡੀ ਕਮਾਈ ਵਿੱਚ ਪਰਮਾਤਮਾ ਜੀ ਪਾਉਣੀ ਸ਼ੁਰੂ ਕਰ ਦੇਣਗੇ। ਅਤੇ ਇਹ ਸੀ ਜੀ ਆਪਣੇ ਅੱਜ ਦੇ ਵਿਚਾਰ। ਜੇ ਤੁਹਾਨੂੰ ਮੇਰੇ ਵਿਚਾਰ ਵਧੀਆ ਲੱਗਦੇ ਹੈ ਤਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਇਸ ਤਰ੍ਹਾਂ ਦੇ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਹੀ ਰਵਾਂਗੇ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਣੀ ਜੀ। ਵਾਹਿਗੁਰੂ ਜੀ ਕਾ ਖਾਲਸਾ।